Cricketer Smriti Mandhana ਅਤੇ ਸੰਗੀਤਕਾਰ Palash Muchhal ਦਾ ਟੁੱਟਿਆ ਰਿਸ਼ਤਾ, ਸੋਸ਼ਲ ਮੀਡੀਆ ਉੱਤੇ ਹਾਲ ਹੀ ਦੇ ਵਿੱਚ ਸਾਂਝੀ ਕੀਤੀ ਗਈ ਹੈ ਇੱਕ ਪੋਸਟ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤਾਂ ਅੱਜ ਅਸੀਂ ਗੱਲ ਕਰਾਂਗੇ Cricketer Smriti Mandhana ਤੇ ਸੰਗੀਤਕਾਰ Palash Muchhal ਦੀ, ਜੋ ਕਿ ਪਿਛਲੇ ਕਈ ਦਿਨਾਂ ਤੋਂ ਲਾਈਮਲਾਈਟ ਦੇ ਵਿੱਚ ਚੱਲ ਰਹੇ ਨੇ। ਦਰਅਸਲ ਇਹਨਾਂ ਦੇ ਵਿਆਹ ਨੂੰ ਲੈ ਕੇ ਹਰ ਕੋਈ ਐਕਸਾਈਟਿਡ ਸੀ। ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਸੀ, ਬਹੁਤ ਸਾਰੇ ਵਿਆਹ ਦੀਆਂ ਪਹਿਲੇ ਦੀਆਂ ਜੋ ਰਿਚੁਅਲਸ ਹੁੰਦੇ ਉਸ ਦੀਆਂ ਰਸਮਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਿਹਾ ਸੀ। ਹਰ ਕੋਈ ਐਂਟਰਟੇਨ ਕਰਦਾ ਹੋਇਆ ਇਸ ਵੈਡਿੰਗ ਫੰਕਸ਼ਨਸ ਦੇ ਵਿੱਚ ਨਜ਼ਰ ਆ ਰਿਹਾ ਸੀ। ਪਰ ਅਚਾਨਕ ਹੀ ਇੱਕ ਖਬਰ ਆਉਂਦੀ ਹੈ ਕਿ ਵਿਆਹ ਜੋ ਆ ਪੋਸਟਪੋਨ ਕਰ ਦਿੱਤਾ ਗਿਆ, ਕਿਉਂਕਿ Cricketer Smriti Mandhana ਦੇ ਫਾਦਰ ਸਾਹਿਬ ਜੋ ਆ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿਸ ਕਰਕੇ ਵਿਆਹ ਨੂੰ ਪੋਸਟਪੋਨ ਕੀਤਾ ਗਿਆ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਹੀ ਜਦੋਂ ਕਿਹਾ ਜਾਂਦਾ ਹੈ ਕਿ Palash Muchhal ਜੋ ਆ ਉਹਨਾਂ ਨੂੰ ਵੀ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ, ਉਹਨਾਂ ਦੀ ਵੀ ਤਬੀਅਤ ਖਰਾਬ ਹੋ ਗਈ ਸੀ ਤੇ ਵਿਆਹ ਨੂੰ ਕੁਝ ਟਾਈਮ ਦੇ ਲਈ ਪੋਸਟਪੋਨ ਕਰ ਦਿੱਤਾ ਗਿਆ। ਜਿਸ ਤੋਂ ਬਾਅਦ ਇਹ ਜੋ ਕਪਲ ਸੀ ਏਅਰਪੋਰਟ ਦੇ ਉੱਤੇ ਨਜ਼ਰ ਆਇਆ ਸੀਗਾ, ਤਾਂ ਹਰ ਕੋਈ ਇਹ ਕਿਆਸ ਲਗਾ ਰਿਹਾ ਸੀ ਕਿ ਆਖਿਰਕਾਰ ਅਜਿਹਾ ਕੀ ਚੱਲ ਰਿਹਾ ਜਿਸ ਕਰਕੇ ਵਿਆਹ ਨੂੰ ਪੋਸਟਪੋਨ ਕਰ ਦਿੱਤਾ ਗਿਆ। ਤਾਂ ਹੁਣ ਜੋ ਕਿ ਸੋਸ਼ਲ ਮੀਡੀਆ ਉੱਤੇ ਇਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨੂੰ ਕਲੀਅਰ ਕਰ ਦਿੱਤਾ ਗਿਆ। ਤਾਂ ਇਸ ਪੋਸਟ ਰਾਹੀਂ ਇਹਨਾਂ ਦੇ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਵਿਆਹ ਜੋ ਆ ਟੁੱਟ ਚੁੱਕਿਆ। ਦੱਸ ਦਈਏ ਕਿ Smriti Mandhana ਨੇ ਇੱਕ ਪੋਸਟ ਕੀਤੀ ਜਿੱਥੇ ਉਹਨਾਂ ਨੇ ਲਿਖਿਆ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਮੇਰੀ ਜ਼ਿੰਦਗੀ ਬਾਰੇ ਬਹੁਤ ਸਾਰੀਆਂ ਗੱਲਾਂ ਲਗਾਈਆਂ ਜਾ ਰਹੀਆਂ ਸੀ। ਮੈਨੂੰ ਲੱਗਦਾ ਹੈ ਕਿ ਇਸ ਸਮੇਂ ਮੇਰੇ ਲਈ ਬੋਲਣਾ ਬਹੁਤ ਇੰਪੋਰਟੈਂਟ ਹੈ। ਮੈਂ ਇੱਕ ਬਹੁਤ ਹੀ ਪ੍ਰਾਈਵੇਟ ਵਿਅਕਤੀ ਹਾਂ, ਮੈਂ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਰੱਖਣਾ ਚਾਹੁੰਦੀ ਹਾਂ, ਪਰ ਮੈਂ ਇਹ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਵਿਆਹ ਕੈਂਸਲ ਹੋ ਚੁੱਕਿਆ ਹੈ। ਅੱਗੇ ਉਹਨਾਂ ਨੇ ਲਿਖਿਆ ਕਿ ਮੈਂ ਇਸ ਮਾਮਲੇ ਨੂੰ ਇੱਥੇ ਹੀ ਖਤਮ ਕਰਨਾ ਚਾਹੁੰਦੀ ਹਾਂ, ਤੁਹਾਨੂੰ ਸਾਰਿਆਂ ਨੂੰ ਵੀ ਅਜਿਹਾ ਕਰਨ ਦੀ ਬੇਨਤੀ ਕਰਦੀ ਹਾਂ। ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਇਸ ਸਮੇਂ ਦੋਵਾਂ ਫੈਮਲੀਜ਼ ਦੀ ਪ੍ਰਾਈਵੇਸੀ ਦਾ ਸਤਿਕਾਰ ਕੀਤਾ ਜਾਵੇ, ਸਾਨੂੰ ਅੱਗੇ ਵਧਣ ਦਾ ਮੌਕਾ ਦਿਓ। ਮੇਰਾ ਮੰਨਣਾ ਹੈ ਕਿ ਸਾਡੇ ਸਾਰਿਆਂ ਦਾ ਇੱਕ ਵੱਡਾ ਉਦੇਸ਼ ਹੈ, ਏਮ ਹੈ ਅਤੇ ਮੇਰੇ ਲਈ ਇਹ ਹਮੇਸ਼ਾ ਉੱਚ ਲੈਵਲ ਦੇ ਉੱਤੇ ਹੋਵੇਗਾ। ਮੈਂ ਉਮੀਦ ਕਰਦੀ ਹਾਂ ਮੈਂ ਜਿੰਨਾ ਚਿਰ ਹੋ ਸਕੇ ਭਾਰਤ ਲਈ ਖੇਡਦੀ ਰਵਾਂਗੀ, ਟਰੋਫੀਆਂ ਜਿੱਤਦੀ ਰਵਾਂਗੀ ਅਤੇ ਮੇਰਾ ਫੋਕਸ ਹਮੇਸ਼ਾ ਉੱਥੇ ਰਹੇਗਾ। ਤਾਂ ਦੱਸ ਦਈਏ ਕਿ Palash Muchhal ਦੇ ਵੱਲੋਂ ਵੀ ਇੱਕ ਪੋਸਟ ਕੀਤੀ ਗਈ, ਉਹਨਾਂ ਨੇ ਲਿਖਿਆ ਮੈਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਅਤੇ ਨਿੱਜੀ ਰਿਸ਼ਤਿਆਂ ਤੋਂ ਪਿੱਛੇ ਹਟਣ ਦਾ ਫੈਸਲਾ ਲਿਆ। ਇਹ ਦੇਖ ਕੇ ਮੈਨੂੰ ਬਹੁਤ ਦੁੱਖ ਹੈ ਕਿ ਲੋਕ ਬੇਬੁਨਿਆਦ ਅਫਵਾਹਾਂ ਉੱਤੇ ਪ੍ਰਤੀਕਿਰਿਆ ਦੇ ਰਹੇ ਨੇ ਜੋ ਮੈਨੂੰ ਡਰਾਉਂਦੀਆਂ ਹਨ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਮੁਸ਼ਕਿਲ ਪੜਾਅ ਹੈ, ਮੈਂ ਇਸ ਨਾਲ ਸ਼ਾਲੀਨਤਾ ਨਾਲ ਨਜਿੱਠਣਾ ਚਾਹੁੰਦਾ ਹਾਂ। ਮੈਨੂੰ ਉਮੀਦ ਹੈ ਇੱਕ ਸਮਾਜ ਦੇ ਤੌਰ ਤੇ ਉੱਤੇ ਅਸੀਂ ਕਿਸੇ ਨੂੰ ਬੇਬੁਨਿਆਦ ਗੱਪਾਂ ਦੇ ਆਧਾਰ ਉੱਤੇ ਨਾ ਜਾਂਚੀਏ, ਸਾਡੇ ਸ਼ਬਦ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਤੇ ਉਹਨਾਂ ਨੇ ਅੱਗੇ ਲਿਖਿਆ ਕਿ ਇਸ ਮੁਸ਼ਕਿਲ ਸਮੇਂ ਦੌਰਾਨ ਮੇਰੇ ਨਾਲ ਖੜੇ ਰਹਿਣ ਵਾਲੇ ਲੋਕਾਂ ਦਾ ਧੰਨਵਾਦ। ਦੱਸ ਦਈਏ ਪਲਾਸ਼ ਅਤੇ ਸਮ੍ਰਿਤੀ ਦਾ ਵਿਆਹ ਤੇਈ ਨਵੰਬਰ ਨੂੰ ਹੋਣਾ ਸੀ। ਵਿਆਹ ਤੋਂ ਪਹਿਲਾਂ ਦੀਆਂ ਰਸਮਾਂ ਪਹਿਲੇ ਤੋਂ ਹੀ ਸ਼ੁਰੂ ਹੋ ਚੁੱਕੀਆਂ ਸਨ। ਮਹਿੰਦੀ ਅਤੇ ਹਲਦੀ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਸਨ, ਪਰ ਅਚਾਨਕ ਸਮ੍ਰਿਤੀ ਦੇ ਫਾਦਰ ਦੀ ਜੋ ਆ ਤਬੀਅਤ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ ਹੈ ਤੇ ਉੱਥੇ ਹੀ ਉਸ ਤੋਂ ਕੁਝ ਟਾਈਮ ਬਾਅਦ ਪਲਾਸ਼ ਤੇ ਜੋ ਆ ਉਹਨਾਂ ਦੇ ਉੱਤੇ ਡਿਚ ਕਰਨ ਦੇ, ਉਹਨਾਂ ਦੇ ਉੱਤੇ ਆਪਣੀ ਗਰਲਫ੍ਰੈਂਡ ਨੂੰ ਚੀਟ ਕਰਨ ਦੇ ਇਲਜ਼ਾਮ ਦੀਆਂ ਕੁਝ ਚੈਟਸ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਨੇ, ਜਿਸ ਤੋਂ ਬਾਅਦ ਜੋ ਸਮ੍ਰਿਤੀ ਕ੍ਰਿਕਟਰ ਹੈ ਉਹਨਾਂ ਦੇ ਵੱਲੋਂ ਆਪਣੀ ਅੰਗੇਜਮੈਂਟ ਰਿੰਗ ਵੀ ਉਤਾਰ ਦਿੱਤੀ ਜਾਂਦੀ ਹੈ। ਤੇ ਇਹ ਅਜਿਹੀਆਂ ਅਫਵਾਹਾਂ ਨੂੰ ਉਹਨਾਂ ਦੀ ਇਸ ਐਕਸ਼ਨ ਦੇ ਵੱਲੋਂ ਵੀ ਕਰਨਾ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਠੀਕ ਸਾਬਿਤ ਕਰਦਾ ਹੈ ਕਿ ਸ਼ਾਇਦ ਅਜਿਹਾ ਹੀ ਕੁਝ ਹੋਇਆ ਹੋਵੇਗਾ। ਹਾਲਾਂਕਿ ਉਹਨਾਂ ਦੇ ਵੱਲੋਂ ਰੀਜ਼ਨ ਤਾਂ ਨਹੀਂ ਦਿੱਤਾ ਗਿਆ, ਪਰ ਸੋਸ਼ਲ ਮੀਡੀਆ ਤੇ ਚੈਟਸ ਜੋ ਵਾਇਰਲ ਹੋ ਰਹੀਆਂ ਨੇ ਉਸ ਦੇ ਉੱਤੇ ਕੋਈ ਰਿਐਕਸ਼ਨ ਵੀ ਜੋ ਆ ਹਾਲੇ ਤੱਕ ਨਹੀਂ ਦਿੱਤਾ ਗਿਆ।